ਜ਼ਿੰਦਗੀ ਬਦਲ ਸਕਦੀ ਹੈ, ਪਰ ਤੁਰਨਾ ਪੈਂਦਾ ਹੈ ਹਨੇਰਿਆਂ ਤੋਂ ਚਾਨਣ ਵੱਲ, ਮਸ਼ੀਨਾਂ ਤੇ ਕੁਦਰਤ ਵੱਲ, ਫੁਰਸਤ ਵਿੱਚ ਕਿਤਾਬਾਂ ਵੱਲ। ਖਾਸ ਕਰਕੇ ਕਿਤਾਬਾਂ ਦਾ ਹੱਟ ਮੂਸਾ ਮਾਨਸਾ ਤੋਂ ਜਿਹੜਾ ਕਿ ਮਨਜਿੰਦਰ ਸਾਹਿਬ ਮਾਖਾ, ਜਿਹੜਾ ਕਿ ਸਟਾਲ ਨੰਬਰ ਤੇਰਾਂ ਤੇ ਪੰਦਰਾਂ, ਵੱਖ-ਵੱਖ ਤਰ੍ਹਾਂ ਦੀਆਂ ਇੱਥੇ ਤੁਹਾਨੂੰ ਕਿਤਾਬਾਂ ਤੁਹਾਡੀ ਜ਼ਿੰਦਗੀ ਨੂੰ ਬਦਲਣ ਵਾਸਤੇ ਜਿਹੜੀਆਂ ਮਿਲਣਗੀਆਂ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀਆਂ ਸਤਰਾਂ ਲਿਖੀਆਂ ਬਾਈ ਨੇ ਤੇ ਕਿਤਾਬਾਂ ਜਿਹੜੀਆਂ ਤੁਹਾਡਾ ਜੀਵਨ ਬਦਲ ਸਕਦੀਆਂ ਨੇ। ਕਿਤਾਬਾਂ ਅਜਿਹੀਆਂ ਨੇ ਵੀ ਜਿਹੜੀ ਵੀ ਕਿਤਾਬ ਪੜ੍ਹ ਲਓ, ਤੁਹਾਡੇ ਜ਼ਿੰਦਗੀ ਬਦਲ ਕੇ ਰੱਖ ਦੋਗੇ, ਇਸ ਤਰ੍ਹਾਂ ਦੀ ਕਿਤਾਬਾਂ ਨੇ। ਮੁੰਡੇ ਕੁੜੀਆਂ ਦੀ ਗੱਲ ਕਰੀਏ, ਅਸੀਂ ਦੇਖਿਆ ਇਹ ਮੋਬਾਈਲਾਂ ਵਿੱਚ ਜ਼ਿਆਦਾ ਵਿਅਸਤ ਹੁੰਦੇ ਨੇ ਤੇ ਕਿ ਕਿਤਾਬਾਂ ਦੀ ਗੱਲ ਕਰੀਏ, ਕਿੰਨਾ ਕੁ ਪਸੰਦ ਕਰਦੇ ਨੇ ਯੁਵਾ ਪੀੜ੍ਹੀ ਦੇ ਜਿਹੜੇ ਨੌਜਵਾਨ ਨੇ, ਮੁੰਡੇ ਕੁੜੀਆਂ ਨੇ, ਕਿਤਾਬਾਂ ਵੱਲ ਕਿੰਨਾ ਕੁ ਧਿਆਨ ਹੈ ਮੋਬਾਈਲਾਂ ਛੱਡ ਕੇ?
ਅ, ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਨੇ। ਮੈਨੂੰ ਲੱਗਦਾ ਜਿੱਥੇ ਸੋਸ਼ਲ ਮੀਡੀਆ, ਮੋਬਾਈਲ ਨੇ ਯੂਥ ਨੂੰ ਕਿਤਾਬਾਂ ਤੋਂ ਤੋੜਿਆ ਤੇ ਸਾਨੂੰ, ਕਿਉਂਕਿ ਅਸੀਂ ਕਿਤਾਬਾਂ ਦੇ ਨਾਲ ਜੁੜੇ ਹੋਏ ਹਾਂ, ਤੇ ਸਾਨੂੰ ਲੱਗਦਾ ਕਿ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਬਾਅਦ ਜਿਵੇਂ ਸੋਸ਼ਲ ਮੀਡੀਆ ਦਾ ਇੱਕ ਇਹ ਪੋਜ਼ੀਟਿਵ ਪੱਖ ਵੀ ਆਇਆ ਕਿ ਆਨਲਾਈਨ ਕਿਤਾਬ ਘਰ ਜ਼ਿਆਦਾ ਖੁੱਲ੍ਹ ਗਏ।
ਕਿਤਾਬਾਂ ਅ, ਖਰੀਦਣ ਵਾਸਤੇ ਆਏ ਕਿ ਵੇਖਣ ਵਾਸਤੇ? ਕੋਈ ਪਸੰਦ ਆਈ ਕਿਤਾਬ?
ਸੋ ਉਹ ਲਾਈਕ ਸਾਈਕੋਲੋਜੀ ਆਫ ਮਨੀ ਮੈਂ ਪੜ੍ਹੀ ਹੋਈ ਹੈ। ਮੈਂ ਇਹਦਾ ਲਾਈਕ ਹੁਣ ਪੰਜਾਬੀ ਵਰਜਨ ਦੇਖ ਰਹੀ ਸੀ ਤੇ ਲਾਈਕ ਮੈਨੂੰ ਹੈਰਾਨੀ ਜਿਹੀ ਹੋ ਰਹੀ ਹੈ। ਰਿਚ ਡੈਡ ਪੂਅਰ ਡੈਡ, ਇਹ ਸਾਰੀਆਂ ਬੁੱਕਸ ਮੈंने ਇੰਗਲਿਸ਼ ਪੜ੍ਹੀਆਂ ਹੋਈਆਂ ਤੇ ਹੁਣ ਲਾਈਕ
ਇੰਗਲਿਸ਼ ਕਿਉਂ ਪੜ੍ਹੀਆਂ? ਪੰਜਾਬੀ ਮਾਤ ਭਾਸ਼ਾ, ਪੰਜਾਬੀ ਦੀ ਧੀ ਆ, ਪੰਜਾਬੀ ਵੱਲ ਕਿਉਂ ਨਹੀਂ ਇੰਨੇ ਹੈਗੇ?
ਪੰਜਾਬੀ ਮਿਲੀ ਹੀ ਨਹੀਂ ਕਿਤੇ, ਇੰਗਲਿਸ਼ ਹੀ ਮਿਲ ਸਾਡੀ ਲਾਇਬ੍ਰੇਰੀ 'ਚ ਮਿਲਦੀਆਂ ਹੀ ਇਹ ਵਾਲੀਆਂ ਨੇ।
ਅਸੀਂ ਜੁੜੇ ਹੋਏ ਹਾਂ, ਕਿਤਾਬਾਂ ਦੇ ਨਾਲ ਜੁੜੇ ਹਾਂ। ਜਦੋਂ ਤੋਂ ਮੇਲਾ ਲੱਗ ਰਿਹਾ, ਹਰ ਸਾਲ ਕੋਸ਼ਿਸ਼ ਕਰੀਦੀ ਰੋਜ਼ ਇੱਥੇ ਆਈਦਾ।
ਦੇਖੋ, ਵੱਡੇ ਵੱਡੇ ਕਿਤਾਬ ਕੰਮ ਕਰਾ ਜਾਂਦੀ ਹੈ ਹਨਾ। ਸਾਨੂੰ ਸਾਡੇ ਮੇਰੇ ਫਾਦਰ ਸਾਹਿਬ ਵੀ ਕਹਿੰਦੇ ਵੀ ਤੂੰ ਪੁੱਤ ਜੇ ਕਿਤਾਬ ਪੜ੍ਹੇਗਾ ਨਾ, ਤੈਨੂੰ ਉਹ ਦੁਨੀਆ ਤੇ ਕਿਸੇ ਕਿਤੇ ਤੈਨੂੰ ਕੋਈ ਚੀਜ਼ ਤੈਨੂੰ ਜੇ ਬਾਅਦ ਚ ਵੀ ਸਮਝ ਆਉਣੀ ਹੈ ਤਾਂ ਕਿਤਾਬ ਪੜ੍ਹੇਗਾ, ਤੈਨੂੰ ਪਹਿਲਾਂ ਸਮਝ ਆ ਜਾਣੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਖਾਲਸਾ ਕਾਲਜ ਦੀਆਂ, ਜਿੱਥੇ ਕਿ ਮੇਲਾ ਲਗਾਇਆ ਗਿਆ ਤੇ ਮੇਲਾ ਵੀ ਅਸੀਂ ਕਹਿ ਸਕਦੇ ਵੀ ਖਾਸ ਕਰਕੇ ਉਹ ਪਹਿਲੇ ਮੇਲਿਆਂ ਵਰਗਾ ਮੇਲਾ ਨਹੀਂ, ਅੱਜ ਕੱਲ੍ਹ ਕਿਤਾਬਾਂ ਦਾ ਮੈਂ ਕਹਿੰਦਾ ਮੇਲਾ ਵਾ। ਤੁਸੀਂ ਦੇਖ ਸਕਦੇ ਹੋ, ਹਰ ਇੱਕ ਪਾਸੇ ਤੁਹਾਨੂੰ ਵੱਡੇ ਵੱਡੇ ਸਟਾਲ ਮਿਲਣਗੇ ਜਿਹੜੇ ਕਿ ਮੇਲੇ ਵਾਲੇ, ਤੇ ਖਾਸ ਕਰਕੇ ਕਿਤਾਬਾਂ ਦਾ ਹੱਟ ਮੂਸਾ ਮਾਨਸਾ ਤੋਂ ਜਿਹੜਾ ਕਿ ਮਨਜਿੰਦਰ ਸਾਹਿਬ ਮਾਖਾ, ਜਿਹੜਾ ਕਿ ਸਟਾਲ ਨੰਬਰ ਤੇਰਾਂ ਤੇ ਪੰਦਰਾਂ, ਵੱਖ-ਵੱਖ ਤਰ੍ਹਾਂ ਦੀਆਂ ਇੱਥੇ ਤੁਹਾਨੂੰ ਕਿਤਾਬਾਂ ਤੁਹਾਡੀ ਜ਼ਿੰਦਗੀ ਨੂੰ ਬਦਲਣ ਵਾਸਤੇ ਜਿਹੜੀਆਂ ਮਿਲਣਗੀਆਂ। ਤੁਸੀਂ ਦੇਖ ਸਕਦੇ ਹੋ ਵੀ ਮਨਜਿੰਦਰ ਮਾਖਾ ਬਾਈ ਲਿਖਦਾ ਵੀ ਬਹੁਤ ਸੋਹਣਾ ਵਾ। ਤੁਸੀਂ ਦੇਖ ਸਕਦੇ ਹੋ, ਜ਼ਿੰਦਗੀ ਬਦਲ ਸਕਦੀ ਹੈ ਪਰ ਤੁਰਨਾ ਪੈਂਦਾ ਹੈ ਹਨੇਰਿਆਂ ਤੋਂ ਚਾਨਣ ਵੱਲ, ਮਸ਼ੀਨਾਂ ਤੇ ਕੁਦਰਤ ਵੱਲ, ਫੁਰਸਤ ਵਿੱਚ ਕਿਤਾਬਾਂ ਵੱਲ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀਆਂ ਸਤਰਾਂ ਲਿਖੀਆਂ ਬਾਈ ਨੇ ਤੇ ਕਿਤਾਬਾਂ ਜਿਹੜੀਆਂ ਤੁਹਾਡਾ ਜੀਵਨ ਬਦਲ ਸਕਦੀਆਂ ਨੇ। ਕਿਤਾਬਾਂ ਅਜਿਹੀਆਂ ਨੇ ਵੀ ਜਿਹੜੀ ਵੀ ਕਿਤਾਬ ਪੜ੍ਹ ਲਓ, ਤੁਹਾਡੇ ਜ਼ਿੰਦਗੀ ਬਦਲ ਕੇ ਰੱਖ ਦੋਗੇ, ਇਸ ਤਰ੍ਹਾਂ ਦੀ ਕਿਤਾਬਾਂ ਨੇ। ਤੇ ਗੱਲਬਾਤ ਕਰਾਂਗੇ, ਮਨਿੰਦਰ ਮਾਖਾ ਜੀ ਸਾਡੇ ਨਾਲ ਹੈ। ਅ, ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Nirpakh Post.
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਮੈਨੂੰ ਇਸ ਤੋਂ ਵੀ ਖਾਲਸਾ ਕਾਲਜ ਵਿੱਚ ਕਿਤਾਬਾਂ ਦਾ ਲੰਗਰ ਲਗਾਇਆ ਗਿਆ, ਮੈਂ ਕਹਿ ਸਕਦਾ ਮੇਲਾ ਲਗਾਇਆ ਗਿਆ ਵਾ, ਕਿਹੜੀ ਕਿਤਾਬ ਤੁਸੀਂ ਲੈ ਕੇ ਆਓ, ਦਰਸ਼ਕਾਂ ਨਾਲ ਸਾਂਝਾ ਕਰਦੇ ਹੋ? ਕਿਹੜੀ ਕਿਹੜੀ ਕਿਤਾਬਾਂ ਜਿਹੜੀਆਂ ਸਾਡੇ ਇਤਿਹਾਸ ਨਾਲ ਜਾਣੂ ਕਰਾਉਂਦੀਆਂ?
ਲਗਭਗ ਇਹ ਮੇਲੇ ਦੇ ਵਿੱਚ, ਕਿਉਂਕਿ ਪੰਜਾਬ ਦੇ ਸਭ ਤੋਂ ਵੱਡਿਆਂ ਵੱਡੇ ਮੇਲਿਆਂ ਦੇ ਵਿੱਚੋਂ ਇੱਕ ਮੇਲਾ ਹੈ, ਤੇ ਲਗਭਗ ਇਹ ਮੇਲੇ ਦੇ ਵਿੱਚ ਅ, ਪੰਜਾਬੀ, ਇੰਗਲਿਸ਼ ਅ, ਸਾਹਿਤ ਦੀਆਂ ਸਾਰੀਆਂ ਕਿਤਾਬਾਂ ਆਈਆਂ। ਬੇਸ਼ੱਕ ਸਿੱਖ ਇਤਿਹਾਸ ਹੋਵੇ, ਰਸ਼ੀਅਨ ਲਿਟਰੇਚਰ ਹੋਵੇ, ਪੋਇਟਰੀ ਹੋਵੇ, ਨਾਵਲ ਹੋਣ, ਅ, ਜੀਵਨੀਆਂ ਹੋਣ, ਲਗਭਗ ਸਾਰਾ ਸਾਹਿਤ ਇਹ ਮੇਲੇ ਦੇ ਵਿੱਚ ਉਪਲਬਧ ਹੈ। ਤੇ ਇਹ ਮੇਲੇ ਦੇ ਵਿੱਚ ਖਾਸ ਕਰਕੇ ਯੂਥ ਤੁਸੀਂ ਦੇਖ ਰਹੇ ਹੋ ਕਿ ਮੇਲੇ ਵਿੱਚ ਯੂਥ ਜ਼ਿਆਦਾ ਆਇਆ, ਕਿਉਂਕਿ ਨਾਲ ਯੂਨੀਵਰਸਿਟੀ ਹੈ ਅਤੇ ਖਾਲਸਾ ਕਾਲਜ ਹੈ ਅਤੇ ਬੱਚੇ ਕਿਤਾਬਾਂ ਖਰੀਦ ਰਹੇ ਨੇ।
ਹੂੰ
ਅਤੇ
ਮੈਨੂੰ ਦੱਸੋ ਵੀ ਮੇਲੇ 'ਚ ਪਹਿਲੀ ਵਾਰ ਇਸ ਤਰ੍ਹਾਂ ਦੀ ਪ੍ਰਦਰਸ਼ਨੀ ਲਗਾਈ ਕਿ ਹਰ ਸਾਲ ਆਉਂਦੇ ਇੱਥੇ ਮੇਲੇ ਤੇ?
ਨਹੀਂ, ਇਹ ਦਸਵਾਂ ਮੇਲਾ ਜੀ।
ਦਸਵਾਂ, ਦਸ ਸਾਲ ਹੋ ਗਏ।
ਹਾਂ, ਇਹ ਮੇਲਾ ਮਤਲਬ ਕਿ ਪ੍ਰਿੰਸੀਪਲ ਸਾਹਿਬ ਨੇ ਸਟਾਰਟ ਕੀਤਾ ਸੀਗਾ ਅਤੇ ਹੁਣ ਇਹ ਪੰਜਾਬ ਦੇ ਕਾਮਯਾਬ ਮੇਲਿਆਂ ਦੇ ਵਿੱਚੋਂ ਸਭ ਤੋਂ ਵੱਡਾ ਮੇਲਾ।
ਕਿੰਨਾ ਕੁ ਮੁੰਡੇ ਕੁੜੀਆਂ ਦੀ ਗੱਲ ਕਰੀਏ, ਅਸੀਂ ਦੇਖਿਆ ਮੋਬਾਈਲਾਂ ਵਿੱਚ ਜ਼ਿਆਦਾ ਵਿਅਸਤ ਹੁੰਦੇ ਨੇ, ਤੇ ਕਿ ਕਿਤਾਬਾਂ ਦੀ ਗੱਲ ਕਰੀਏ, ਕਿੰਨਾ ਕੁ ਪਸੰਦ ਕਰਦੇ ਨੇ ਯੁਵਾ ਪੀੜ੍ਹੀ ਦੇ ਜਿਹੜੇ ਨੌਜਵਾਨ ਨੇ, ਮੁੰਡੇ ਕੁੜੀਆਂ ਨੇ, ਕਿਤਾਬਾਂ ਵੱਲ ਕਿੰਨਾ ਕੁ ਧਿਆਨ ਹੈ ਮੋਬਾਈਲਾਂ ਛੱਡ ਕੇ ਇਹਨਾਂ ਦਾ?
ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਨੇ। ਮੈਨੂੰ ਲੱਗਦਾ ਜਿੱਥੇ ਸੋਸ਼ਲ ਮੀਡੀਆ, ਮੋਬਾਇਲ ਨੇ ਯੂਥ ਨੂੰ ਕਿਤਾਬਾਂ ਤੋਂ ਤੋੜਿਆ, ਅਤੇ ਸਾਨੂੰ ਕਿਉਂਕਿ ਅਸੀਂ ਕਿਤਾਬਾਂ ਦੇ ਨਾਲ ਜੁੜੇ ਹੋਏ ਹਾਂ, ਅਤੇ ਸਾਨੂੰ ਲੱਗਦਾ ਕਿ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਬਾਅਦ ਜਿਵੇਂ ਸੋਸ਼ਲ ਮੀਡੀਆ ਦਾ ਇੱਕ ਇਹ ਪੋਜ਼ੀਟਿਵ ਪੱਖ ਵੀ ਆਇਆ ਕਿ ਔਨਲਾਈਨ ਕਿਤਾਬ ਘਰ ਜ਼ਿਆਦਾ ਖੁੱਲ੍ਹ ਗਏ ਅਤੇ ਕਿਤਾਬਾਂ ਘਰੋਂ ਘਰੀ ਜ਼ਿਆਦਾ ਸੌਖੀਆਂ ਮਿਲ ਜਾਂਦੀਆਂ ਨੇਗੀਆਂ। ਹੁਣ ਇਹ ਇਹ ਮਾਰਕੀਟ ਜ਼ਿਆਦਾ ਓਪਨ ਹੋ ਗਈ, ਕਿਉਂਕਿ ਪਹਿਲਾਂ ਸਿਰਫ ਤੁਸੀਂ ਮੇਲਿਆਂ ਤੋਂ ਹੀ, ਪੁਸਤਕ ਮੇਲਿਆਂ ਤੋਂ ਹੀ ਜਾਂ ਖਾਸ ਪਬਲੀਕੇਸ਼ਨਾਂ ਤੋਂ ਕਿਤਾਬ ਖਰੀਦ ਸਕਦੇ ਸੀ। ਹੁਣ ਬੱਚੇ ਕਿਤਾਬ ਖਰੀਦ ਬਹੁਤ ਰਹੇ ਨੇ, ਇਹ ਗੱਲ ਅਸੀਂ ਕਹਿ ਸਕਦੇ ਹਾਂ, ਪਰ ਹਾਲੇ ਇਹ ਗੱਲ ਦਾ ਨਿਚੋੜ ਨਹੀਂ ਅਸੀਂ ਕੱਢ ਸਕਦੇ ਕਿ ਕਿਤਾਬ ਪੜ੍ਹੀ ਜਾ ਰਹੀ ਹੈ ਕਿ ਨਹੀਂ ਪੜ੍ਹੀ ਜਾ ਰਹੀ। ਜਦੋਂ ਸ਼ਾਇਦ ਕਿਤਾਬ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਪੜ੍ਹੀ ਜਾਊਗੀ ਤਾਂ ਅਸੀਂ ਪੰਜਾਬ ਦੀ ਬ ਪੰਜਾਬ ਦਾ ਬੌਧਿਕ ਪੱਧਰ ਅਤੇ ਪੰਜਾਬ ਦੇ ਬਹੁਤ ਸਾਰੇ ਮਸਲੇ ਜਿਹੜੇ ਅੱਜ ਪੰਜਾਬ ਵਿੱਚ ਵਿਚਾਰਨਯੋਗ ਨੇ, ਸ਼ਾਇਦ ਉਹ ਆਪਣੇ ਆਪ ਹੱਲ ਹੋਣ ਲੱਗ ਜਾਣਗੇ ਜਦੋਂ ਕਿਤਾਬ ਪੜ੍ਹੀ ਜਾਣ ਲੱਗ ਗਈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਬਾਈ ਦਾ ਕਹਿਣਾ ਵੀ ਕਿਤਾਬਾਂ ਖਰੀਦੀਆਂ ਬਹੁਤ ਜਾ ਰਹੀਆਂ ਨੇ, ਪਤਾ ਨਹੀਂ ਪੜ੍ਹੀਆਂ ਕਿੰਨੀ ਕੁ ਜਾ ਰਹੀਆਂ ਨੇ। ਤੇ ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ ਵੀ ਮੁੰਡੇ ਕੁੜੀਆਂ ਜਿਹੜੇ ਨੇ ਖਾਲਸਾ ਕਾਲਜ ਦੇ ਵੱਡੀ ਤਾਦਾਦ ਵੀ ਕਿਤਾਬਾਂ ਖਰੀਦਣ ਵਾਸਤੇ ਆਏ ਨੇ। ਗੱਲਬਾਤ ਕਰਾਂਗੇ। ਹਾਂਜੀ ਬੇਟਾ, ਕੀ ਨਾਮ ਤੁਹਾਡਾ?
Sir, Khushpreet Kaur.
Khushpreet, ਦੇ ਕਿਤਾਬਾਂ ਖਰੀਦਣ ਵਾਸਤੇ ਆਏ ਕਿ ਇੱਕ ਵੇਖਣ ਵਾਸਤੇ? ਕੋਈ ਪਸੰਦ ਆਈ ਕਿਤਾਬ?
Sir, ਉਹ like the psychology of money ਮੈਂ ਪੜ੍ਹੀ ਹੋਈ ਹੈ। ਮੈਂ ਇਹਦਾ ਲਾਈਕ ਹੁਣ ਪੰਜਾਬੀ ਵਰਜਨ ਦੇਖ ਰਹੀ ਸੀ ਤੇ ਲਾਈਕ ਮੈਨੂੰ ਹੈਰਾਨੀ ਜਿਹੀ ਹੋ ਰਹੀ ਹੈ। ਰਿਚ ਡੈਡ ਪੂਅਰ ਡੈਡ, ਇਹ ਸਾਰੀਆਂ ਬੁੱਕਸ ਮੈंने ਇੰਗਲਿਸ਼ ਪੜ੍ਹੀਆਂ ਹੋਈਆਂ ਤੇ ਹੁਣ ਲਾਈਕ
ਨਹੀਂ, ਇੰਗਲਿਸ਼ ਕਿਉਂ ਪੜ੍ਹੀ ਆ? ਪੰਜਾਬੀ ਮਾਤਰ ਭਾਸ਼ਾ, ਪੰਜਾਬੀ ਦਾ ਤੇ ਧੀ ਆ, ਪੰਜਾਬੀ ਵੱਲ ਕਿਉਂ ਨਹੀਂ ਇੰਨੇ ਹੈਗੇ?
ਨਹੀਂ, ਇਹ ਮਿਲੀਆਂ ਹੀ ਨਹੀਂ ਸੀ ਕਿਤੇ, ਪੰਜਾਬੀ ਮਿਲੀ ਹੀ ਨਹੀਂ ਕਿਤੇ, ਇੰਗਲਿਸ਼ ਹੀ ਮਿਲ ਸਾਡੀ ਲਾਇਬ੍ਰੇਰੀ 'ਚ ਮਿਲਦੀਆਂ ਹੀ ਇਹ ਵਾਲੀਆਂ ਨੇ। ਹਾਂਜੀ, ਤੇ ਮੈਂ
ਕੀ ਲੱਗਦਾ ਹੁਣ ਇੱਥੇ ਕੋਈ ਪਸੰਦ ਆਈ ਹੈ ਪੰਜਾਬੀ ਦੀ ਕੋਈ ਲੈਕਚਰ ਕਿਤਾਬ ਜਿਹੜੀ ਤੁਹਾਨੂੰ ਪਸੰਦ ਆਈ ਹੋਵੇ?
ਪੰਜਾਬੀ ਦੀ ਐਟੋਮਿਕ ਹੈਬਿਟਸ ਮੈਂ ਪੜ੍ਹਨਾ ਚਾਹੁੰਦੀ ਸੀ, ਪਰ ਮੈਨੂੰ ਮੌਕਾ ਨਹੀਂ ਮਿਲਿਆ ਪੜ੍ਹਨ ਦਾ। ਸੋਚ ਰਹੇ ਹਾਂ, ਦੇਖਦੇ ਹਾਂ ਹੁਣ। ਹਾਂਜੀ।
ਖਾਸ ਕਰਕੇ ਵੀਰ ਦਾ ਕਹਿਣਾ ਵੀ ਨੌਜਵਾਨ ਪੀੜ੍ਹੀ ਕਹਿੰਦੇ ਕਿਤਾਬਾਂ ਲੈ ਕੇ ਬਹੁਤ ਜਾਂਦੀ ਆ, ਪਰ ਪਤਾ ਨਹੀਂ ਉਹ ਪੜ੍ਹਦੀ ਕਿ ਨਹੀਂ ਪੜ੍ਹਦੀ ਆ। ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਨਹੀਂ, ਪੜ੍ਹਦੇ ਤਾਂ ਅਸੀਂ, ਲਾਈਕ ਮੈਂ ਵੀ ਬਹੁਤ ਖੁਦ ਖੁਦ ਬੁੱਕਸ ਬਹੁਤ ਪੜ੍ਹੀਆਂ ਹੋਈਆਂ ਅਤੇ ਇਹ ਕੋਈ ਨਹੀਂ ਹੈਗਾ ਵੀ ਅਸੀਂ ਸਾਰੇ ਪੜ੍ਹਦੇ ਹਾਂ। ਅੱਛੀਆਂ ਹੁੰਦੀਆਂ ਬੁੱਕਸ ਕਾਫੀ, ਲਾਈਕ ਸੈਲਫ ਹੈਲਪ ਵੀ ਬਹੁਤ ਅੱਛੀਆਂ ਹੁੰਦੀਆਂ ਅਤੇ ਜਦੋਂ ਅਸੀਂ ਥ੍ਰਿਲਰ ਪੜ੍ਹਦੇ, ਇਹਨਾਂ ਨੂੰ ਥ੍ਰਿਲਰ ਪਸੰਦ ਹੈ, ਮੈਨੂੰ ਸੈਲਫ ਹੈਲਪ ਪਸੰਦ ਹੈ, ਤਾਂ ਹਰੇਕ ਦਾ ਆਪਦੀ ਆਪਦੀ ਚੋਇਸ ਹੁੰਦੀ ਤਾਂ ਪੜ੍ਹਦੇ ਅੱਛੇ ਹੈਗੇ ਆ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਉਹਨਾਂ ਕਿਹਾ ਵੀ ਖਰੀਦਦੇ ਵੀ ਆ ਤੇ ਪੜ੍ਹਦੇ ਵੀ ਆ। ਵੱਖ-ਵੱਖ ਤਰ੍ਹਾਂ ਦੀ ਕਿਤਾਬਾਂ ਜਿਹੜੀਆਂ ਇੱਥੇ ਵੇਖਣ ਨੂੰ ਮਿਲਦੀਆਂ ਨੇ, ਪੜ੍ਹਨ ਨੂੰ ਮਿਲਦੀਆਂ ਨੇ। ਇਹ ਕਿਤਾਬਾਂ ਦੇ ਇਤਿਹਾਸ ਨਾਲ ਜਾਣੂ ਕਰਾਉਂਦੀਆਂ ਨੇ। ਜੱਸਾ ਸਿੰਘ ਆਹਲੂਵਾਲੀਆ, ਤੁਸੀਂ ਦੇਖ ਸਕਦੇ ਹੋ ਪੁਰਾਣੀਆਂ ਕਿਤਾਬਾਂ ਨੇ, ਪੁਰਾਣੇ ਇਤਿਹਾਸ ਨਾਲ ਜਾਣੂ ਕਰਾਉਂਦੀਆਂ ਨੇ ਸਾਡੀਆਂ ਨੇ ਸਾਡੇ ਪੰਜਾਬੀ ਵਿਰਸੇ ਨਾਲ। ਤੇ ਹੁਣ ਗੱਲਬਾਤ ਕਰਾਂਗੇ ਧਰਮਿੰਦਰ ਔਲਖ ਜੀ, ਜਿਹੜੇ ਕਿ ਇੱਕ ਵਧੀਆ ਲੇਖਕ ਵੀ ਨੇ, ਕਵੀਸ਼ਰ ਵੀ ਨੇ, ਅਕਸਰ ਤੁਸੀਂ ਇਹਨਾਂ ਦੀਆਂ ਕਿਤਾਬਾਂ ਸੁਣਨ ਨੂੰ ਮਿਲਦੀਆਂ ਨੇ, ਤੁਸੀਂ ਵੇਖਿਆ ਹੋਊਗਾ। ਤੇ ਔਲਖ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ ਜੀ ਗਰੇਵਾਲ ਸਾਹਿਬ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਕਿਤਾਬਾਂ ਦੇ ਭੰਡਾਰ 'ਚ ਆਏ ਹੋ, ਕਿਤਾਬਾਂ ਦੇ ਲੰਗਰ ਵਿੱਚ ਆਏ ਹੋ, ਕੈਸਾ ਦਾ ਮੇਲਾ ਲੱਗਾ ਵਾ, ਕੀ ਕਹਿਣਾ ਚਾਹੋਗੇ? ਤੁਸੀਂ ਖੁਦ ਇੰਨੇ ਵਧੀਆ ਕਵਿਤਾ ਕਰਦੇ ਹੋ, ਲੇਖਕ ਹੋ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਬਹੁਤ ਵਧੀਆ ਜੀ। ਜਿਵੇਂ ਪਹਿਲਾਂ ਗੱਲ ਚੱਲ ਰਹੀ ਸੀ ਸੋਸ਼ਲ ਮੀਡੀਆ ਦੀ, ਉਹਦੇ 'ਚ ਇਹ ਚੰਗੀ ਗੱਲ ਆ ਵੀ ਜੇ ਕਿਤਾਬਾਂ ਦੇ ਮੇਲੇ ਲੱਗ ਰਹੇ ਨੇ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ। ਆ ਚਾਰ ਕੁ ਦਿਨ ਪਹਿਲਾਂ ਲੁਧਿਆਣੇ 'ਚ ਮੇਲਾ ਚੱਲ ਰਿਹਾ ਸੀ, ਬਠਿੰਡੇ 'ਚ ਲੱਗਿਆ, ਫਿਰ ਫਰੀਦਕੋਟ ਦੇ ਵਿੱਚ ਸੀ, ਦਿੱਲੀ ਦੇ ਵਿੱਚ ਬਹੁਤ ਵੱਡਾ, ਔਰ ਅੰਮ੍ਰਿਤਸਰ ਦੇ ਵਿੱਚ ਹਰ ਸਾਲ ਲੱਗਦਾ। ਅਤੇ ਅਸੀਂ ਜੁੜੇ ਹੋਏ ਹਾਂ, ਕਿਤਾਬਾਂ ਦੇ ਨਾਲ ਜੁੜੇ ਹਾਂ। ਜਦੋਂ ਤੋਂ ਮੇਲਾ ਲੱਗ ਰਿਹਾ ਹਰ ਸਾਲ ਕੋਸ਼ਿਸ਼ ਕਰੀਦੀ ਰੋਜ਼ ਇੱਥੇ ਆਈਦਾ, ਕਿਉਂਕਿ ਸਾਡੇ ਜਿਹੜੇ ਕਿਤਾਬਾਂ ਲਿਖਣ ਵਾਲੇ ਲੋਕ ਨੇ, ਸਾਹਿਤ ਦੇ ਵੱਡੇ ਲੇਖਕ ਜਿਹੜੇ ਨੇ, ਉਹ ਸਾਰੇ ਇੱਥੇ ਸਾਨੂੰ ਮਿਲਦੇ ਨੇ। ਔਰ ਜਿਨ੍ਹਾਂ ਨੂੰ ਅਸੀਂ ਸਕੂਲਾਂ ਦੇ ਵਿੱਚ ਆਪਣੀਆਂ ਕਿਤਾਬਾਂ 'ਚ ਪੜ੍ਹਿਆ ਸੀ, ਉਹਨਾਂ ਦੇ ਹੁਣ ਅਸੀਂ ਰੂਬਰੂ ਹੁੰਦੇ ਹਾਂ, ਉਹਨਾਂ ਦੇ ਨਾਲ ਵਿਚਰਦੇ ਹਾਂ। ਬਹੁਤ ਚੰਗਾ ਲੱਗਦਾ ਵੀ ਇਸ ਖੇਤਰ ਦੇ ਨਾਲ ਜੁੜੇ ਅਸੀਂ।
ਔਲਖ ਸਾਹਿਬ ਕਹਿੰਦੇ ਰੂਹ ਦੀ ਖੁਰਾਕ ਬਣ ਜਾਂਦੀ ਹੈ, ਖਾਸ ਕਰਕੇ ਜਿਹੜਾ ਕਵਿਤਾ ਲਿਖਦਾ ਜਾਂ ਕਵਿਤਾ ਬੋਲਦਾ ਵਾ ਜਾਂ ਸ਼ਾਇਰ ਆ, ਕਹਿੰਦੇ ਰੂਹ ਦੀ ਖੁਰਾਕ ਹੈ, ਜਿੰਨੇ ਚਿਰ ਸਵੇਰ ਦਾ ਉੱਠ ਕੇ ਕਿਤਾਬ ਨਾ ਪੜ੍ਹ ਲਵੇ ਉਹਨੂੰ ਲੱਗਦਾ ਕੁਛ ਅਧੂਰਾ ਜਿਹਾ ਵਾ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਇਹ ਬਿਲਕੁਲ ਸਹੀ ਹੈ ਜੀ। ਇਸੇ ਤਰ੍ਹਾਂ ਜਿਵੇਂ ਕਿਤਾਬਾਂ ਨਾਲ ਜੁੜਿਆ ਬੰਦਾ, ਉਹ ਕਿਤਾਬ ਤੋਂ ਬਗੈਰ ਨਹੀਂ ਰਹਿ ਸਕਦਾ। ਉਹਦੇ ਘਰ ਲਾਇਬ੍ਰੇਰੀਆਂ ਹੁੰਦੀਆਂ ਨੇ। ਗੱਲ ਕੇਰਲਾ ਦੀ ਕਰਦੇ ਹਾਂ, ਉੱਥੇ ਦੱਸਿਆ ਜਾਂਦਾ, ਮੈਂ ਕੇਰਲਾ ਗਿਆ ਤਾਂ ਨਹੀਂ ਪਰ ਅਸੀਂ ਪੜ੍ਹਿਆ ਵਾ, ਸੁਣਿਆ ਵਾ ਲੋਕਾਂ ਕੋਲੋਂ ਵੀ ਉਹ ਇੰਨਾ ਪੜ੍ਹਨ ਦਾ ਸ਼ੌਂਕ ਹੈ, ਹਰ ਘਰ ਦੇ ਵਿੱਚ ਲਾਇਬ੍ਰੇਰੀ ਹੁੰਦੀ ਹੈ। ਜੇ ਕਿਸੇ ਘਰ ਦੇ ਵਿੱਚ ਲਾਇਬ੍ਰੇਰੀ ਨਹੀਂ ਤੇ ਉਹ ਉਹਦੀਆਂ ਕੁ ਕਿਤਾਬਾਂ ਉਹਦੇ ਘਰ ਜ਼ਰੂਰ ਹੁੰਦੀਆਂ ਵੀ ਜਿਹੜੀਆਂ ਉਹ ਪੜ੍ਹਦਾ ਵਾ। ਅਤੇ ਇਹ ਚੰਗੀ ਗੱਲ ਹੈ ਜੀ, ਜਿਹੜੀ ਕਿਤਾਬਾਂ ਤੋਂ ਬਗੈਰ ਨਹੀਂ ਰਿਹਾ ਜਾ ਸਕਦਾ ਜਿਵੇਂ ਪੜ੍ਹਨ ਵਾਲਾ। ਇਸੇ ਤਰ੍ਹਾਂ ਅਸੀਂ ਅਖਬਾਰਾਂ ਦਾ ਵੀ ਵੇਖਦੇ ਹਾਂ, ਨਵੀਂ ਪੀੜ੍ਹੀ ਜਿਹੜੀ ਅਖਬਾਰ ਨੂੰ ਨਹੀਂ ਛੂੰਹਦੀ, ਪਰ ਪੁਰਾਣੀ ਪੀੜ੍ਹੀ ਜਿਹੜੀ ਅਖਬਾਰਾਂ ਨਾਲ ਜੁੜੀ ਹੋਈ ਆ, ਉਹ ਉਨਾ ਚਿਰ ਰੋਟੀ ਨਹੀਂ ਖਾਂਦੇ ਜਿੰਨਾ ਚਿਰ ਅਖਬਾਰ ਨਹੀਂ ਪੜ੍ਹ ਲੈਂਦੇ।
ਬਿਲਕੁਲ, ਤੁਸੀਂ ਨਵੀਂ ਪੀੜ੍ਹੀ ਦੀ ਗੱਲ ਕੀਤੀ ਹੈ, ਖਾਸ ਕਰਕੇ ਜਿਹੜਾ ਖਾਲਸਾ ਕਾਲਜ ਮੇਲਾ ਲਗਾਇਆ ਗਿਆ, ਕਿਤੇ ਕਿਤੇ ਨਵੀਂ ਪੀੜ੍ਹੀ ਵਾਸਤੇ ਕਹਿੰਦੇ ਬਹੁਤ ਕੰਮ ਦੀ ਚੀਜ਼ ਆ। ਜੇਕਰ ਇੱਥੇ ਕਿਤਾਬਾਂ ਦਾ, ਸਾਹਿਤ ਦਾ ਜਿਹੜਾ ਖਾਸ ਕਰਕੇ ਵੱਡਾ ਗਿਆਨ ਮਿਲੂਗਾ ਉਹਨਾਂ ਨੂੰ, ਕਿਤੇ ਕਿਤੇ ਉਹ ਸਾਡੇ ਪੰਜਾਬੀ ਸੱਭਿਆਚਾਰਕ ਨਾਲ, ਸਾਡੇ ਸਾਹਿਤ ਨਾਲ ਜੁੜਨਗੇ, ਸਾਡੇ ਇਤਿਹਾਸ ਨਾਲ ਜੁੜਨਗੇ ਇਸ ਬਾਰੇ।
ਬਿਲਕੁਲ ਸਹੀ ਗੱਲ ਹੈ ਜੀ। ਹੁਣ ਪਿਛਲੇ ਸਾਲ ਦੀ ਗੱਲ ਕਰੀਏ ਤੇ ਇੱਥੇ ਦੱਸਦੇ ਆ ਵੀ ਇੱਕ ਕਰੋੜ ਰੁਪਏ ਦੀਆਂ ਕਿਤਾਬਾਂ ਜਿਹੜੀਆਂ ਸੇਲ ਹੋਈਆਂ, ਤੇ ਉਹ ਲਾ ਲਓ ਵੀ ਤੁਸੀਂ ਉਹ ਪੰਜਾਬੀਆਂ ਦੇ ਘਰਾਂ ਦੇ ਵਿੱਚ ਗਈਆਂ। ਜੇ ਉਹ ਕਿਤਾਬਾਂ ਖਰੀਦੀਆਂ ਤੇ ਉਹ ਪੜ੍ਹਨਗੇ ਵੀ ਜ਼ਰੂਰ। ਜਿਹਨੇ ਕਿਤਾਬ ਪੜ੍ਹਨੀ ਨਹੀਂ ਉਹ ਖਰੀਦਦਾ ਹੀ ਨਹੀਂ ਆ। ਇਸ ਕਰਕੇ ਅਸੀਂ ਹੁਣ ਕਿਉਂਕਿ ਲੇਖਕ ਭਾਈਚਾਰੇ ਦੇ ਵਿੱਚ ਆ, ਔਰ ਸਾਨੂੰ ਤਾਂ ਬਹੁਤ ਸਾਰੀਆਂ ਲੇਖਕਾਂ ਦੀਆਂ ਕਿਤਾਬਾਂ ਜਿਹੜੀਆਂ ਉਹ ਮਿਲ ਜਾਂਦੀਆਂ, ਵੈਸੇ ਫ੍ਰੀ ਮਿਲ ਜਾਂਦੀਆਂ, ਔਰ ਵੱਡਾ ਭੰਡਾਰ ਆ, ਅਸੀਂ ਲਾਇਬ੍ਰੇਰੀ ਵੀ ਬਣਾਈ ਆ ਵੱਖਰੀ ਤੌਰ 'ਤੇ।
ਬਿਲਕੁਲ, ਤੁਸੀਂ ਲੇਖਕ ਦੀ ਗੱਲ ਕੀਤੀ ਹੈ, ਸਾਡੇ ਦਰਸ਼ਕਾਂ ਨਾਲ ਤੁਸੀਂ ਦੋ ਲਾਈਨਾਂ ਜ਼ਰੂਰ ਸਾਂਝੀ ਕਰਦੇ ਕੋਈ ਸ਼ਾਇਰ ਦੀਆਂ, ਕੋਈ ਦੋ ਲਾਈਨਾਂ ਜ਼ਰੂਰੀਆਂ ਸਾਡੇ ਦਰਸ਼ਕ ਤੁਹਾਨੂੰ ਦੇਖਣ ਦੇਸਾਂ ਵਿਦੇਸ਼ਾਂ, ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਕਿਸੇ ਕਵਿਤਾ ਦੀਆਂ, ਕਿਸੇ ਸ਼ਾਇਰ ਦੀਆਂ।
ਹਾਂ, ਐ ਦਿਲ ਉਦਾਸ ਨਾ ਹੋਇਆ ਕਰ, ਨਾ ਯਾਦ 'ਚ ਐਨਾ ਰੋਇਆ ਕਰ, ਕੀ ਹੋਇਆ ਤੈਨੂੰ ਮਿਲੇ ਨਾ ਉਹ, ਨਾ ਹੰਝੂ ਹਾਰ ਪਰੋਇਆ ਕਰ, ਸੁਪਨੇ ਵਿੱਚ ਤੈਨੂੰ ਸ਼ਾਇਦ ਮਿਲੇ, ਤੂੰ ਗੂੜੀ ਨੀਂਦੇ ਸੋਇਆ ਕਰ, ਤੂੰ ਗੂੜੀ ਨੀਂਦੇ ਸੋਇਆ ਕਰ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਸਾਡੇ ਬੜੇ ਪੁਰਾਣੇ ਮਿੱਤਰ ਨੇ ਤੇ ਖਾਸ ਕਰਕੇ ਬਹੁਤ ਲੇਖਕ ਨੇ, ਬਹੁਤ ਸਾਹਿਤਕਾਰ ਨੇ, ਬੜੇ ਸਿਆਣੇ ਸੁਲਝੇ ਹੋਏ ਨੇ। ਤੁਸੀਂ ਦੇਖਿਆ ਇਹਨਾਂ ਦੀਆਂ ਅੱਜ ਕਿਤਾਬਾਂ ਤਾਂ ਸੁਣਾਈਆਂ ਵਾ ਕਿਹੜੇ ਬੜਾ ਵਧੀਆ, ਤੇ ਖਾਸ ਕਰਕੇ ਪੰਜਾਬੀ ਦੇ ਬੜੇ ਗਿਆਨੀ ਨੇ। ਪੰਜਾਬੀ ਸਾਡੀ ਮਾਤਰ ਭਾਸ਼ਾ ਵਾਸਤੇ ਦੇਖਿਆ ਪੰਜਾਬੀ ਲੋਕ ਭੁੱਲਦੇ ਜਾਂਦੇ ਨੇ, ਕਹਿੰਦੇ ਜਿੱਡੇ ਮਰਜ਼ੀ ਉਹ ਵੱਡੇ ਸਿਆਣੇ ਹੋ ਗਏ ਨੇ, ਕਹਿੰਦੇ ਸਦੀਆਂ ਚੇਂਜ ਹੋ ਗਈਆਂ ਤੇ ਉੱਥੇ ਲੋਕ ਪੰਜਾਬੀ ਭੁੱਲਦੇ ਜਾਂਦੇ ਆ, ਪੰਜਾਬੀ ਮਾਤ ਭਾਸ਼ਾ ਭੁੱਲਦੇ ਜਾਂਦੇ। ਪਰ ਵੀਰ ਦਾ ਕਹਿਣਾ ਜੇਕਰ ਕਿਤਾਬਾਂ ਸਾਡੀਆਂ ਸਾ- ਜਿਹੜੀਆਂ ਕੋਈ ਲੈ ਕੇ ਜਾਂਦਾ ਵਾ, ਕਿਤਾਬਾਂ ਨੂੰ ਪੜ੍ਹਦਾ ਵੀ ਜ਼ਰੂਰ ਹੈ, ਵਿੱਚ ਇੱਕ ਬਹੁਤ ਵੱਡੀ ਸੱਚ ਦੀ ਗੱਲ ਆ। ਤੇ ਨੌਜਵਾਨ ਸਾਡੇ ਨਾਲ ਗੱਲਬਾਤ ਕਰਾਂਗੇ ਨੌਜਵਾਨ ਦੇ ਨਾਲ। ਆ ਵੀਰੇ, ਕਿਤਾਬਾਂ ਦੇ ਸਟਾਲ ਤੇ ਆਇਆ, ਕਿਹੜੀ ਕਿਤਾਬ ਲਈ ਆ ਤੇ ਕਿੰਨੇ ਚਿਰ ਤੋਂ ਕਿਤਾਬਾਂ ਨਾਲ ਪਿਆਰ ਆ?
ਮੈਨੂੰ ਜੀ ਕਿਤਾਬਾਂ ਨਾਲ ਬਹੁਤ ਪਿਆਰ ਆ। ਮੇਰੇ ਫਾਦਰ ਸਾਹਿਬ ਨੇ, ਉਹ ਵੀ ਥੋੜ੍ਹਾ ਇਸ ਲਾਈਨ 'ਚ ਨੇ, ਲਿਖਦੇ ਨੇ, ਅਤੇ ਮੈਂ ਕਿਤਾਬ ਲਈ ਹੈ ਜੀ ਕਮਾਲ ਕਰਦੇ ਹੋ ਬਾਦਸ਼ਾਹੋ, ਤ ਤਜਮਲ ਕਲੀਮ ਜੀ ਦੀ ਹੈ ਨਾ, ਇਹਨਾਂ ਦੀ ਕਿਤਾਬ ਹੈ। ਮੈਂ ਕਿਤਾਬ ਵੈਸੇ ਤਾਂ ਮੈਂ ਪਹਿਲੀ ਵਾਰ ਲਈ ਕਿਉਂਕਿ ਮੇਰਾ ਫਸਟ ਈਅਰ ਹੈ ਨਾ ਕਾਲਜ, 'ਤੇ ਪਹਿਲੀ ਵਾਰ ਮੈਂ ਮੇਲਾ ਦੇਖ ਰਿਹਾ, ਮੈਨੂੰ ਬਹੁਤ ਚੰਗਾ ਲੱਗਾ ਅਤੇ ਮੈਂ ਸੋਚਿਆ ਹੁਣ ਕਿਤਾਬ ਖਰੀਦ ਹੀ ਲੈਂਦੇ ਹਾਂ। ਉੱਦਾਂ ਮੈਂ ਨੈੱਟ 'ਤੇ ਬਹੁਤ ਪੜ੍ਹਦਾ ਸੀ, ਪਰ ਉਹ ਹੁਣ ਮੈਂ ਸੋਚਿਆ ਕਿ ਕਿਤਾਬ ਆ ਲੈ ਲਈ ਜਾਵੇ, ਕਿਉਂਕਿ ਜੋ ਸਾਨੂੰ ਕਿਤਾਬ 'ਤੇ ਦੇਖਣ ਨੂੰ ਮਿਲਦਾ ਸਾਨੂੰ ਕਿਤੇ ਨਹੀਂ ਵੇਖਣ ਨੂੰ ਮਿਲਦਾ। ਜੋ
ਕੀ ਲੱਗਦਾ ਵੀ ਕਿ- ਕਿਤਾਬਾਂ ਦੇ ਨਾਲ ਸਾਨੂੰ ਜ਼ਿਆਦਾ ਅ, ਧਿਆਨ ਮਿਲਦਾ ਵਾ, ਜ਼ਿਆਦਾ ਨੌਲੇਜ ਮਿਲਦੀ ਹੈ ਸਾਡੀ ਜ਼ਿੰਦਗੀ ਦੀ? ਕਹਿੰਦੇ ਇੱਕ ਜਿਹੜੀ ਕਿਤਾਬ ਆ ਬੰਦੇ ਦਾ ਜ਼ਿੰਦਗੀ ਬਦਲ ਕੇ ਰੱਖ ਦਿੰਦੀ ਆ, ਇਹਦੇ ਵਿੱਚ ਕਿੰਨੀ ਸੱਚਾਈ ਆ?
ਸੱਚਾਈ ਹੈ ਜੀ। ਹੁਣ ਦੇਖੋ, ਫੋਨ 'ਤੇ ਬੰਦਾ ਸਭ ਕੁਛ ਕਰ ਸਕਦਾ ਆ ਅਤੇ ਉਹ ਤਰ੍ਹਾਂ ਦਿਲ ਆਪਣਾ ਦਿਮਾਗ ਜਿਹੜਾ ਉਹ ਦੂਜੇ ਬੰਨੇ ਵੀ ਲੱਗ ਜਾਂਦਾ ਫੋਨ 'ਤੇ ਕਈ ਵਾਰੀ, ਪਰ ਕਿਤਾਬ ਹੈ ਕਿ ਆਪਣੀ ਕੋਂਸੈਂਟਰੇਸ਼ਨ ਇੱਕ ਜਗ੍ਹਾ 'ਤੇ ਰਹਿੰਦੀ ਹੈ ਅਤੇ ਬੰਦਾ ਸਿੱਧਰ ਸਿੱਧਾ ਹੋ ਕੇ ਪੜ੍ਹਦਾ ਜਦੋਂ ਕਿਤਾਬ ਨੂੰ, ਉਹਦੇ ਦਿਮਾਗ 'ਚ ਜਦੋਂ ਗੱਲਾਂ ਜਾਂਦੀਆਂ, ਉਹ ਸਮਝਦਾ ਦੁਨੀਆ ਨੂੰ ਪਰਖਦਾ ਹੈ ਨਾ, ਅਤੇ ਫਿਰ ਉਹਨੂੰ ਸਮਝ ਲੱਗਦੀ ਹੈ ਵੀ ਨਹੀਂ, ਕਿਤਾਬ 'ਚ ਕੁਛ ਹੈ ਚੀਜ਼ ਹੈ ਜਿਹੜੀ। ਹੁਣ ਦੇਖੋ, ਵੱਡੇ ਵੱਡੇ ਕਿਤਾਬ ਕੰਮ ਕਰਾ ਜਾਂਦੀ ਹੈ ਹੈ ਨਾ ਸਾਨੂੰ। ਸਾਡੇ ਮੇਰੇ ਫਾਦਰ ਸਾਹਿਬ ਵੀ ਕਹਿੰਦੇ ਵੀ ਤੂੰ ਪੁੱਤ ਜੇ ਕਿਤਾਬ ਪੜ੍ਹੇਗਾ ਨਾ, ਤੈਨੂੰ ਉਹ ਦੁਨੀਆ 'ਤੇ ਕਿਸੇ ਕਿਤੇ ਤੁਹਾਨੂੰ ਕੋਈ ਚੀਜ਼ ਤੈਨੂੰ ਜੇ ਬਾਅਦ 'ਚ ਵੀ ਸਮਝ ਆਉਣੀ ਹੈ ਤਾਂ ਕਿਤਾਬ ਪੜ੍ਹੇਗਾ ਤੈਨੂੰ ਪਹਿਲਾਂ ਸਮਝ ਆ ਜਾਣੀ ਹੈ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੁਸੀਂ ਦੇਖਿਆ ਵੀ ਵੀਰ ਨੇ ਬਹੁਤ ਸੋਹਣੀ ਗੱਲਬਾਤ ਕੀਤੀ ਆ ਵੀ ਉਹਦੇ ਪਿਤਾ ਦਾ ਕਹਿਣਾ ਵੀ ਜੇਕਰ ਤੂੰ ਕਿਤਾਬ ਪੜ੍ਹੇਗਾ, ਕਿਤਾਬ ਦਾ ਇੱਕ ਪੰਨਾ ਜਿਹਾ ਜਿਹਾ ਤੇਰੀ ਜ਼ਿੰਦਗੀ ਤੱਕ ਬਦਲ ਸਕਦਾ ਵਾ। ਇਹ ਬਿਲਕੁਲ ਸੱਚਾਈ ਦੀ ਗੱਲ ਆ। ਇਸ ਕਰਕੇ ਸਾਡਾ ਪੰਜਾਬੀਆਂ ਨੂੰ, ਨੌਜਵਾਨ ਮੁੰਡੇ ਕੁੜੀਆਂ ਨੂੰ ਸੁਨੇਹਾ ਵਾ, ਭਾਈ ਕਿਤਾਬਾਂ ਪੜ੍ਹਿਆ ਕਰੋ, ਕਿਤਾਬਾਂ ਤੁਹਾਡੀ ਜ਼ਿੰਦਗੀ ਬਦਲ ਕੇ ਰੱਖ ਸਕਦੀਆਂ ਨੇ। ਇਹ ਕਿਤਾਬਾਂ ਅਜਿਹੀਆਂ ਨੇ ਜਿਹੜੀਆਂ ਤੁਹਾਡਾ ਜੀਵਨ ਸਵਾਰ ਸਕਦੀਆਂ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।